ਮਰ ਰਹੇ ਨੇ ਤੇ ਪਰ ਕੁਝ ਲੋਕਾਂ ਵਾਸਤੇ ਜੋ ਹੈ ਇਹ ਇੱਕ ਤਮਾਸ਼ਬੀਨ ਬਣਿਆ ਹੋਇਆ ਏਰੀਆ। ਵੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਨੇ ਪਿੱਛੇ ਤੁਰੇ ਜਾ ਰਹੇ ਨੇ ਤੇ ਉਹ ਅਗਲੇ ਪਾਸੇ ਉਹ ਫੜ ਕੇ ਲੈ ਕੇ ਜਾ ਰਿਹਾ ਆ। ਤੁਸੀਂ ਆ ਵਿਖਾਇਆ ਪਰੇ, ਅੱਗੇ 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 ਜਾ। ਆ ਤੁਸੀਂ ਵੇਖੋ, ਉਹ ਆ ਤੁਸੀਂ ਆ ਆ ਹਾਲਾਤ ਨੇ ਸਾਡੇ ਲੋਕਾਂ ਦੀ, ਆ ਸਾਡੇ ਲੋਕਾਂ ਦੀ ਮਾਨਸਿਕ। ਓਏ ਕੀ ਜੀ, ਇਹ ਕਿੱਥੋਂ ਫੜ ਕੇ ਲਿਆਏ? ਇਹ ਪਾਣੀ ਚੋਂ ਫੜੀ ਆ ਤੇ ਘਰ ਦੇ ਤੁਹਾਡੇ ਜਿਹੜੇ ਆ ਕਿਰਕਤ ਹੋਏ ਆ। ਇਹ ਜ਼ਰੂਰੀ ਸੀ ਫੜਨੀ? ਲੋਕ ਤੇ ਮਰਦੇ ਆ ਤੇ ਤੁਸੀਂ ਤਮਾਸ਼ਬੀਨ ਵਾਲਾ ਮੇਲਾ ਬਣਿਆ ਹੋਇਆ। ਲੋਕ ਤੇ ਤੁਹਾਡੇ ਮਰ ਰਹੇ, ਤੁਸੀਂ ਤਮਾਸ਼ਬੀਨ।
ਉਹ ਭਰਾ ਮੈਂ
ਵਿਖਾ ਫਿਰ ਆ ਜਾ।
ਸਰਕਾਰ ਕੀ ਤੁਹਾਨੂੰ ਸਹੂਲਤ ਦੇਣੀ? ਸਰਕਾਰ ਕੀ ਤੁਹਾਨੂੰ ਦੇਣੀ?
ਆ ਬੋਲ। ਸਰਕਾਰ ਤੁਹਾਨੂੰ ਕੀ ਦੇਵੇ? ਤੁਸੀਂ ਸਰਕਾਰ ਨਾਲ ਕਰੋ ਸਵਾਲ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਕੀ ਕੀ ਏ ਤੇ ਕੀ ਕਰੀਏ? ਕੋ ਆਏ ਤੇ ਮਾਂ ਕਰੀ ਨਾ, ਕੋ ਆਉਣ ਤੇ ਡਿਆ ਨਹੀਂ, ਕੋਈ ਨਹੀਂ ਆਇਆ ਇੱਥੇ।
ਕੋਈ ਨਹੀਂ ਆ। ਕੋਈ
ਤੇ ਵੋਟਾਂ ਵਾਲੇ ਨਹੀਂ ਆਉਂਦੇ ਨਹੀਂ, ਹੋਰ ਕੋਈ ਨਹੀਂ ਆਉਂਦਾ।
ਠੀਕ ਆ, ਉਹ ਤੇ ਵੋਟਾਂ ਲੈਣ ਆ ਗਏ, ਪਰ ਆ ਜਿਹੜੇ ਜਿੱਦਾਂ ਉੱਥੇ ਰੌਲਾ ਪੈਣ ਡਿਆ ਵੀ ਤਿੰਨ ਜਣੇ ਰੁੜ ਗਏ ਨੇ, ਸੂਰ ਫੜਨਗੇ, ਤਿੰਨ ਜਣੇ ਇੱਧਰ ਤੁਸੀਂ ਡੇ ਜੇ, ਇਹ ਵਧੀਆ ਆ।
ਹਾਂ, ਕਿੱਥੇ ਰੁੜ ਗਏ? ਉਹ ਇਹ ਨਹੀਂ ਰੁੜਦੇ, ਇਹ ਨਹੀਂ ਰੁੜਦੇ, ਇਹ ਅੱਜ ਵੀ ਇੱਥੇ ਦਰਿਆਵਾਂ ਤੇ ਨੇ।
ਇਹ ਜੇ ਰੁੜ ਜੇ ਤਾਂ ਫੇਰ ਪ੍ਰਸ਼ਾਸਨ ਤੋਂ ਤੁਸੀਂ ਕੀ ਕਰਨਾ ਸੀ? ਫਿਰ ਤੇ ਤੁਸੀਂ ਉਹਨੂੰ ਰੱਖਣਾ ਹੀ ਆ।
ਜਦੋਂ ਉਹ ਸਾਡੀ ਜ਼ਿੰਮੇਵਾਰੀ ਰੁੜ ਜਾਣਗੇ।
ਇਹ ਤੁਸੀਂ ਲੋਕਾਂ ਦੇ ਲ- ਤੁਸੀਂ ਲੋਕਾਂ ਦੇ ਹਾਲਾਤ ਤੇ ਮਾਨਸਿਕ ਤੌਰ ਤੇ ਤੁਸੀਂ ਵੇਖ ਸਕਦੇ ਹੋ, ਇੱਕ ਪਾਸੇ ਦਸ ਦਸ ਫੁੱਟ ਪਾਣੀ ਚੜਿਆ ਹੋਇਆ ਤੇ ਦੂਸਰੇ ਪਾਸੇ ਦੂਸਰੇ ਪਾਸੇ ਲੋਕ ਤਮਾਸ਼ਬੀਣੀ ਕਰਨ ਦੇ ਨੇ ਕਿ ਕੋਈ ਸੂਰ ਫੜਨ ਜਾ ਰਿਹਾ, ਕੋਈ ਸੇ ਫੜਨ ਜਾ ਰਿਹਾ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਨਾਲ, ਅਜਨਾਲਾ।